ਇਹ ਮੇਰੀ ਇੱਕ ਵੀਡੀਓ ਕੱਢਦੇ ਨੇ ਇਲੈਕਸ਼ਨ ਤੋਂ ਪਹਿਲਾਂ ਦੀ ਕਿ ਮੈਂ ਕਿਹਾ ਸੀ ਕਿ ਮੈਂ ਹਲਕਾ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦਊਂਗਾ, ਤੇ ਮੈਂ ਅੱਜ ਵੀ ਇਸ ਗੱਲ ਤੇ ਖੜਾ ਕਿ ਹਲਕਾ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦੇਣਾ। ਤਿੰਨਾਂ ਗੁਰਦੁਆਰਿਆਂ ਦੇ ਵਿੱਚ ਆਵਾਜ਼ ਦਵਾਈ ਕਿ ਭਾਈ ਜਿਨ੍ਹਾਂ ਦਾ ਡੋਪ ਟੈਸਟ ਕਰਾਉਣਾ ਸੀ ਉਹ ਲੋਕ ਪਹੁੰਚ ਗਏ ਨੇ, ਤੇ ਜਿਨ੍ਹਾਂ ਨੇ ਡੋਪ ਟੈਸਟ ਕਰਨਾ ਸੀ ਉਹ ਅਜੇ ਤੱਕ ਨਹੀਂ ਪਹੁੰਚੇ। ਸਾਨੂੰ ਇਹੋ ਜਿਹੀ ਸਜ਼ਾ ਨਹੀਂ ਕਿ ਅਸੀਂ ਹਰੇਕ ਸਜ਼ਾ ਭੁਗਤਣ ਲਈ ਤਿਆਰ ਹਾਂ, ਪਰ ਜਾਂ ਜਿਹੜੇ ਸਾਡੇ ਤੇ ਗਲਤ ਇਲਜ਼ਾਮ ਲਾਉਂਦੇ ਨੇ, ਇਹ ਮੇਰੀ ਇੱਕ ਵੀਡੀਓ ਕੱਢਦੇ ਨੇ ਇਲੈਕਸ਼ਨ ਤੋਂ ਪਹਿਲਾਂ ਦੀ ਕਿ ਮੈਂ ਕਿਹਾ ਸੀ ਕਿ ਮੈਂ ਹਲਕਾ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦਊਂਗਾ, ਤੇ ਮੈਂ ਅੱਜ ਵੀ ਇਸ ਗੱਲ ਤੇ ਖੜਾ ਕਿ ਹਲਕਾ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦੇਣਾ। ਮੈਂ ਲੋਹਗੜ੍ਹ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਿਆ ਸੀ। ਆ ਸਾਰੇ ਲੋਕ ਗਵਾਹ ਨੇ, ਤੇ ਹੁਣ ਤਕਰੀਬਨ ਪੰਜ ਮਿੰਟ ਰਹਿ ਗਏ ਬਾਰਾਂ ਵਜੇ ਦੇ ਵਿੱਚ। ਦੋ ਘੰਟਿਆਂ ਤੋਂ ਤਕਰੀਬਨ ਅਸੀਂ ਅਪੀਲਾਂ ਕਰ ਰਹੇ ਹਾਂ ਸਪੀਕਰਾਂ ਦੇ ਵਿੱਚ, ਤਿੰਨ ਗੁਰਦੁਆਰੇ ਨੇ ਲੋਹਗੜ੍ਹ ਦੇ ਵਿੱਚ, ਤਿੰਨਾਂ ਗੁਰਦੁਆਰਿਆਂ ਦੇ ਵਿੱਚ ਆਵਾਜ਼ ਦਵਾਈ ਕਿ ਭਾਈ ਜਿਨ੍ਹਾਂ ਦਾ ਡੋਪ ਟੈਸਟ ਕਰਾਉਣਾ ਸੀ ਉਹ ਲੋਕ ਪਹੁੰਚ ਗਏ ਨੇ, ਤੇ ਜਿਨ੍ਹਾਂ ਨੇ ਡੋਪ ਟੈਸਟ ਕਰਨਾ ਸੀ ਉਹ ਅਜੇ ਤੱਕ ਨਹੀਂ ਪਹੁੰਚੇ। ਆਓ ਜਿਹਦੇ ਉੱਤੇ ਉਂਗਲ ਰੱਖੋਗੇ ਉਹਦਾ ਡੋਪ ਟੈਸਟ ਤੁਹਾਡੇ ਸਾਹਮਣੇ ਕਰਾਵਾਂਗੇ। ਪਰ ਮੈਂ ਅਫਸੋਸ ਨਾਲ ਕਹਿਣਾ ਪੈ ਰਿਹਾ, ਮੈਨੂੰ ਲੱਗਦਾ ਨਹੀਂ ਕਿ ਕੋਈ ਆਵੇ, ਪਰ ਜਿੰਨੇ ਵੀ ਸੰਗਤ ਆਈ ਹੈ, ਮੈਂ ਇੱਕ ਗੱਲ ਤੁਹਾਨੂੰ ਕਹਾਂਗਾ, ਆਪਾਂ ਸਾਰਿਆਂ ਨੇ ਰਲ ਕੇ ਗੁਰੂ ਘਰ ਦੇ ਵਿਖੇ ਜਾ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਜਿੰਨੀ ਟੀਮ ਖੜੀ ਹੈ, ਇਸ ਟੀਮ ਦੇ ਵਿੱਚੋਂ ਜਿੱਦਣ ਦੀ ਸਰਕਾਰ ਬਣੀ ਹੈ, ਕਿਸੇ ਨੇ ਨਸ਼ਾ ਵੇਚਿਆ ਹੋਵੇ, ਕਿਸੇ ਨੇ ਨਸ਼ਾ ਸਪਲਾਈ ਕੀਤਾ ਹੋਵੇ, ਕਿਸੇ ਨੇ